PunjabPolice ਵੱਲੋਂ ਮਾੜੇ ਤੇ ਗੁੰਡਾ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਲੁਧਿਆਣਾ ਦਿਹਾਤੀ ਦੇ ਥਾਣਾ ਸੁਧਾਰ ਵਿਖੇ ਸਾਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਦੀਪ ਸਿੰਘ ਸਨ of Jaswinder Singh, ਜੋ ਕਿ ਗੋਇੰਦਵਾਲ ਪਿੰਡ ਦਾ ਰਹਿਣ ਵਾਲਾ ਵਾ, ਇਸ ਕੋਲ ਨਜਾਇਜ਼ ਹਥਿਆਰ ਹਨ, ਜੋ ਇਸ ਟਾਈਮ ਸੁਧਾਰ ਥਾਣੇ ਦੇ ਏਰੀਏ ਵਿੱਚ ਆਪਣੀ ਹਾਂਡਾ ਸਿਟੀ ਗੱਡੀ ਤੇ ਘੁੰਮ ਰਿਹਾ ਵਾ। ਜਿਸ ਇਨਫੋਰਮੇਸ਼ਨ ਦੇ ਤਹਿਤ ਐਸਐਚਓ ਸੁਧਾਰ ਤੇ ਉਹਨਾਂ ਦੀ ਟੀਮ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਗਿਆ। ਇਸ ਕੋਲੋਂ ਜਦੋਂ ਅਸੀਂ ਤਲਾਸ਼ੀ ਲਈ ਤਾਂ ਹਾਂਡਾ ਸਿਟੀ ਗੱਡੀ ਨੰਬਰ ਪੀ ਬੀ ਤੇਰਾਂ ਏ ਡਬਲਿਊ ਪੰਦਰਾਂ ਇਕਹੱਤਰ, ਇਸ ਵਿੱਚੋਂ ਸਾਨੂੰ ਇਸ ਕੋਲੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਵਾ। ਜਿਸ ਤੋਂ ਬਾਅਦ ਅਸੀਂ ਜਾਬਤੇ ਸਹਿਤ ਇਹਨੂੰ ਅਰੈਸਟ ਕਰਕੇ ਇਸ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਬਾਈ ਅਧੀਨ ਧਾਰਾ ਪੱਚੀ ਆਰਮਜ਼ ਐਕਟ ਦੇ ਤਹਿਤ ਜ- ਦਰਜ ਕੀਤਾ ਵਾ। ਇਸ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਇੱਕ ਨਜਾਇਜ਼ ਵੈਪਨ ਹੈ ਜਿਸ ਨੂੰ ਲੈ ਕੇ ਘੁੰਮ ਰਿਹਾ ਸੀ। ਇਸ ਦੀ ਆਮ ਲੋਕਾਂ ਨਾਲ ਹੋਰ ਅ, ਦੁਸ਼ਮਣੀ ਵੀ ਹੈ ਤੇ ਇਸ ਦਾ ਪਿਛੋਕੜ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਉਹ ਵੀ ਮਾੜਾ ਵਾ। ਇਸ ਦੇ ਖਿਲਾਫ ਪਹਿਲਾਂ ਵੀ ਸੁਧਾਰ ਥਾਣੇ ਵਿਖੇ ਪੰਜਾਹ ਬਟਾ ਪੱਚੀ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਉੱਥੋਂ ਅ, ਲੁੱਟ ਕਰਕੇ ਭੱਜਿਆ ਸੀਗਾ, ਜਿਸ ਤੋਂ ਬਾਅਦ ਇਸ ਨੂੰ ਅਰੈਸਟ ਕਰਕੇ ਉਸ ਮੁਕੱਦਮੇ ਵਿੱਚ ਵੀ ਗ੍ਰਿਫਤਾਰ ਕੀਤਾ ਸੀ। ਹੁਣ ਦੁਬਾਰਾ ਫਿਰ ਇਸ ਕੋਲੋਂ ਵੈਪਨ ਹੀ ਬਰਾਮਦ ਹੋਇਆ ਵਾ ਤੇ ਇਸ ਦੇ ਤਹਿਤ ਕਾਰਵਾਈ ਕਰਦੇ ਇਸ ਤੇ ਅਸੀਂ ਪਰਚਾ ਦਰਜ ਕੀਤਾ ਵਾ। ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਪੇਸ਼ ਕਰਕੇ ਡਿਟੇਲ ਦੇ ਵਿੱਚ ਹੋਰ ਰਿਮਾਂਡ ਲਿਆ ਜਾਊਗਾ ਤਾਂ ਕਿ ਇਸ ਨੂੰ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰ ਸਕੀਏ ਕਿ ਕਿਸ ਜਗ੍ਹਾ ਤੋਂ ਇਹ ਵੈਪਨ ਲੈ ਕੇ ਆਇਆ ਵਾ, ਉਸ ਦਾ ਬੈਕਵਰਡ ਲਿੰਕੇਜਸ ਫੋਲੋ ਕੀਤੇ ਜਾਣਗੇ ਤੇ ਕਿਸ ਕੰਮ ਨੂੰ ਕਰਨ ਲਈ, ਇਲੀਗਲ ਕੰਮ ਕਰਨ ਲਈ ਇਸਨੇ ਵੈਪਨ ਆਪਣੇ ਕੋਲ ਰੱਖਿਆ ਸੀ, ਜੋ ਕਿ ਰਿਮਾਂਡ ਦੌਰਾਨ ਹੋਰ ਵੀ ਸਾਨੂੰ ਉਮੀਦ ਆ ਇਸ ਕੋਲੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ।